ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਪਿਆਰਾ ਲੋਕ ਗੀਤ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਕੁਝ ਕੁ ਦਿਨਾਂ ਦੇ ਇੱਕ ਅਸੀਂ ਵੀਡੀਓ ਦੇਖ ਰਹੇ ਹਾਂ ਕਿਸੇ ਹੋਰ ਚੈਨਲ ਦੇ ਉੱਤੇ, ਕਿਸੇ ਹੋਰ ਸੋਸ਼ਲ ਮੀਡੀਆ ਦੀ ਸਾਈਟ ਦੇ ਉੱਤੇ ਸਾਡੀਆਂ ਵੀਡੀਓ ਜਿਹੜੀਆਂ ਅਪਲੋਡ ਹੋ ਰਹੀਆਂ ਨੇ, ਤੇ ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਜੇ ਤੁਸੀਂ ਪੰਜਾਬੀ ਵਿਰਸੇ ਨਾਲ ਜੁੜੇ ਹੋਏ ਵੀਡੀਓ ਅਪਲੋਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਦਾ ਲਿੰਕ ਵੀ ਨਾਲ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਤੁਹਾਨੂੰ ਵੀਡੀਓ ਡਾਊਨਲੋਡ ਕਰਕੇ ਆਪਣੀ ਸਾਈਟ ਤੇ ਪਾਉਣੀਆਂ ਇਹ ਚੰਗੀ ਗੱਲ ਨਹੀਂ ਹੈਗੀ। ਤਾਂ ਪਲੀਜ਼, ਮੈਨੂੰ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਜਦੋਂ ਦੇਖੋਗੇ ਤਾਂ ਇਸ ਚੀਜ਼ ਨੂੰ ਜ਼ਰੂਰ ਸਮਝੋਗੇ। ਧੰਨਵਾਦ ਜੀ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਆਪਣਾ ਪਿਆਰਾ ਜਿਹਾ ਲੋਕ ਗੀਤ। ਅਸਾਂ ਬਾਗ ਲਵਾਇਆ ਵੇ, ਸੁਣ ਬਾਗਾਂ ਦੇ ਮੋਰਾ। ਅਸਾਂ ਬਾਗ ਲਵਾਇਆ ਵੇ, ਸੁਣ ਬਾਗਾਂ ਦੇ ਮੋਰਾ। ਅਸਾਂ ਪੀਂਘਾਂ ਪਾਈਆਂ ਵੇ, ਫੇਰਾ ਪਾ ਜਾਈਂ ਵੇ ਦਿਉਰਾ। ਅਸਾਂ ਪੀਂਘਾਂ ਪਾਈਆਂ ਵੇ, ਫੇਰਾ ਪਾ ਜਾਈਂ ਵੇ ਦਿਉਰਾ। ਸਾਡੀ ਅੱਲ੍ਹੜ ਜਵਾਨੀ ਵੇ, ਜਿਵੇਂ ਪੱਟ ਰੇਸ਼ਮ ਦੀਆਂ ਡੋਰਾਂ ਵੇ। ਸਾਡੀ ਅੱਲ੍ਹੜ ਜਵਾਨੀ ਵੇ, ਜਿਵੇਂ ਪੱਟ ਰੇਸ਼ਮ ਦੀਆਂ ਡੋਰਾਂ। ਤੁਸਾਂ ਬਾਗ ਲਵਾਇਆ ਨੀ, ਚਿੱਤ ਨੂੰ ਖਾਂਦਾ ਜਾਂਦਾ ਚੋਰਾ ਨੀ। ਤੁਸਾਂ ਬਾਗ ਲਵਾਇਆ ਨੀ, ਚਿੱਤ ਨੂੰ ਖਾਂਦਾ ਜਾਂਦਾ ਚੋਰਾ। ਸਾਨੂੰ ਦਿਉਰ ਨਾ ਆਖੀਂ ਨੀ, ਮੇਰਾ ਦਿਲ ਹੋ ਜਾਂਦਾ ਥੋੜ੍ਹਾ ਨੀ। ਸਾਨੂੰ ਦਿਉਰ ਨਾ ਆਖੀਂ ਨੀ, ਮੇਰਾ ਚਿੱਤ ਹੋ ਜਾਂਦਾ ਥੋੜ੍ਹਾ। ਅਸਾਂ ਸੱਗੀ ਕਰਾਈ ਜੀ, ਝਾਤੀ ਪਾ ਜਾਈਂ ਵੇ ਦਿਉਰਾ। ਅਸਾਂ ਸੱਗੀ ਕਰਾਈ ਜੀ, ਝਾਤੀ ਪਾ ਜਾਈਂ ਵੇ ਦਿਉਰਾ। ਸਾਡੀ ਅੱਲ੍ਹੜ ਜਵਾਨੀ ਵੇ, ਜਿਵੇਂ ਪੱਟ ਰੇਸ਼ਮ ਦੀਆਂ ਡੋਰਾਂ ਵੇ। ਸਾਡੀ ਅੱਲ੍ਹੜ ਜਵਾਨੀ ਵੇ, ਜਿਵੇਂ ਪੱਟ ਰੇਸ਼ਮ ਦੀਆਂ ਡੋਰਾਂ। ਤੁਸਾਂ ਸੱਗੀ ਕਰਾਈ ਨੀ, ਚਿੱਤ ਨੂੰ ਖਾਂਦਾ ਜਾਂਦਾ ਚੋਰਾ ਨੀ। ਤੁਸਾਂ ਸੱਗੀ ਕਰਾਈ ਨੀ, ਚਿੱਤ ਨੂੰ ਖਾਂਦਾ ਜਾਂਦਾ ਚੋਰਾ। ਸਾਨੂੰ ਦਿਉਰ ਨਾ ਆਖੀਂ ਨੀ, ਚਿੱਤ ਮੇਰਾ ਹੋ ਜਾਂਦਾ ਏ ਥੋੜਾ ਨੀ। ਸਾਨੂੰ ਦਿਉਰ ਨਾ ਆਖੀਂ ਨੀ, ਮੇਰਾ ਦਿਲ ਹੋ ਜਾਂਦਾ ਥੋੜਾ। ਧੰਨਵਾਦ ਜੀ। ਕਿਸ ਤਰ੍ਹਾਂ ਲੱਗਾ ਅੱਜ ਦਾ ਇਹ ਲੋਕ ਗੀਤ? ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।